ਸਤਿ ਸ੍ਰੀ ਅਕਾਲ ਜੀ, ਮੈਂ ਸੁਭਾਸ਼ ਰਾਣੀ ਕੁਰਾਲੀ ਤੋਂ, ਡਿਸਟ੍ਰਿਕਟ ਰੂਪਨਗਰ ਤੋਂ ਬੋਲ ਰਹੀ ਹਾਂ। ਪਹਿਲਾਂ ਇੰਨਾ ਬਿੱਲ ਆਉਂਦਾ ਸੀ ਕਿ ਸਾਨੂੰ ਦੇਣਾ ਵੀ ਔਖਾ ਹੋ ਜਾਂਦਾ ਸੀ। ਹੁਣ ਮਹੀਨਾ ਦਾ ਤਿੰਨ ਸੌ ਯੂਨਿਟ ਔਰ ਦੋ ਮਹੀਨਿਆਂ ਦਾ ਛੇ ਸੌ ਯੂਨਿਟ ਮਾਫ। ਲੋਕ ਬੜੇ ਸੁਖੀ ਹਨ ਤੇ ਲੋਕ ਹਰ ਵਕਤ ਕੁਛ ਵੀ ਚਲਾਉਣ, ਹਰੇਕ ਨੂੰ ਫਿਕਰ ਹੁੰਦਾ ਹੈ ਵੀ ਅਸੀਂ ਇੰਨੇ ਯੂਨਿਟ ਬਾਲਣੇ ਆ ਤੇ ਸਾਡਾ ਇੰਨਾ ਬਿੱਲ ਆਊਗਾ। ਹੁਣ ਦੀ ਸਰਕਾਰ ਨੇ ਬਹੁਤ ਭਲਾਈ ਦੇ ਕੰਮ ਕੀਤੇ ਹਨ। ਪਹਿਲਾਂ ਬਿਜਲੀ ਦਾ ਕੀ ਹਾਲ ਹੁੰਦਾ ਸੀ ਸਭ ਨੂੰ ਪਤਾ ਹੀ ਆ, ਹੁਣ ਬਿਜਲੀ ਦਾ ਕੀ ਹਾਲ ਆ ਹੁਣ ਵੀ ਪਤਾ ਆ। ਜਿਹੜੇ ਪਹਿਲਾਂ ਕੱਟ ਲੱਗਦੇ ਸੀ ਉਹ ਹੁਣ ਕੱਟ ਵੀ ਨਹੀਂ ਲੱਗਦੇ ਹੈਗੇ। ਅੱਗੇ ਸਾਰਾ ਦਿਨ, ਕਿਸੇ ਵੇਲੇ ਸਾਰੀ ਰਾਤ ਅਸੀਂ ਜਾਗ ਜਾਗ ਕੇ ਕੱਟਦੇ ਸੀਗੇ, ਦਿਨ ਨੂੰ ਵੀ ਨਹੀਂ ਹੋਣੀ, ਰਾਤ ਨੂੰ ਵੀ ਨਹੀਂ ਹੋਣੀ, ਪਰੇਸ਼ਾਨ ਹੋਣੀ, ਛੋਟੇ ਬੱਚੇ ਰੋਂਦੇ ਰਹਿੰਦੇ ਸੀ ਵੀ ਲਾਈਟ ਤੋਂ ਬਿਨਾਂ ਕਿੱਦਾਂ ਸੌਣਾ ਆ। ਤੇ ਹੁਣ ਇਸ ਗੱਲ ਦੀ ਬਹੁਤ ਖੁਸ਼ੀ ਆ ਵੀ ਸਭ ਨੂੰ ਆਰਾਮ ਆ, ਹੁਣ ਕੋਈ ਕੱਟ ਨਹੀਂ ਲੱਗਦਾ ਹੈਗਾ, ਸਾਰੇ ਲੋਕ ਖੁਸ਼ ਆ। ਹੁਣ ਤਾਂ ਜ਼ੀਰੋ ਆ ਰਿਹਾ ਆ ਖਰਚਾ। ਪਹਿਲਾਂ ਜਿਹੜਾ ਆਉਂਦਾ ਸੀਗਾ ਕਿਸੇ ਦਾ ਤਿੰਨ ਹਜ਼ਾਰ, ਕਿਸੇ ਦਾ ਚਾਰ ਹਜ਼ਾਰ, ਕਿਸੇ ਦਾ ਪੰਜ ਹਜ਼ਾਰ, ਏਸੀ ਚੱਲਣੇ ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ, ਇੰਨਾ ਇੰਨਾ ਬਿੱਲ ਆਉਂਦਾ ਸੀ। ਹੁਣ ਸਭ ਲੋਕ ਖੁਸ਼ ਆ। ਪਹਿਲਾਂ ਪੈਸਾ ਵੀ ਨਹੀਂ ਸੀ ਹੁੰਦਾ, ਹੁਣ ਪੈਸਾ ਵੀ ਹੈਗਾ, ਕਿਉਂਕਿ ਹੁਣ ਬਿੱਲ ਨਹੀਂ ਦੇਣੇ ਪੈਂਦੇ, ਪੈਸਾ ਆਪਣੀ ਜੇਬ ਵਿੱਚ ਰਹਿੰਦਾ। ਬਿਜਲੀ ਦੇ ਪੈਸੇ ਬਚਦੇ ਆ, ਉਹਦੇ ਨਾਲ ਬੰਦਾ ਘਰ ਦਾ ਖਰਚ ਚਲਾ ਲੈਂਦਾ, ਰਸੋਈ ਦਾ ਖਰਚ ਚਲਾ ਲੈਂਦਾ, ਹੋਰ ਬਥੇਰੇ ਖਰਚੇ ਹੁੰਦੇ ਘਰਾਂ ਦੇ ਵਿੱਚ ਸੁਆਣੀਆਂ ਨੂੰ ਆਪਣੇ ਉਹ ਚਲਾ ਲੈਂਦੀਆਂ ਆ। ਹੁਣ ਬਿਜਲੀ ਤੋਂ ਤਾਂ ਸੁਖੀ ਆ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।